ਸਾਰਿਆਂ ਨੂੰ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਸਾਰੇ ਜਾਣਦੇ ਹੀ ਹੋ ਕਿ ਪੰਜਾਬ ਜਿਹੜੀ ਹੈ ਸਿਹਤ ਬੀਮਾ ਲਾਗੂ ਕਰਨ ਜਾ ਰਹੀ ਹੈ। ਪਹਿਲਾਂ ਇਹਦੀ ਤਰੀਕ ਦੋ ਅਕਤੂਬਰ ਸੀ, ਪਰ ਹੁਣ ਇਹਨੂੰ ਜਿਹੜਾ ਹੈਗਾ ਅੱਗੇ ਲੈ ਕੇ ਹੈਗੇ ਆ, ਇਹਨੂੰ ਕਰ ਦਿੱਤਾ ਦਸੰਬਰ ਦੇ ਉੱਤੇ। ਇਹਦੇ ਵਿੱਚ ਹੈ ਕੀ ਕਿ ਪਹਿਲਾਂ ਇਹ ਸਕੀਮ ਨੂੰ ਜਿਹੜਾ ਦੋ ਸ਼ਹਿਰਾਂ ਦੇ ਵਿੱਚ, ਬਰਨਾਲਾ ਅਤੇ ਤਰਨਤਾਰਨ ਦੇ ਵਿੱਚ ਲਾਗੂ ਕੀਤਾ ਜਾਏਗਾ। ਫਿਰ ਉਹਦੇ 'ਚ ਦੇਖਿਆ ਜਾਏਗਾ, ਜੇ ਕੋਈ ਤਰੁੱਟੀਆਂ ਰਹਿ ਗਈਆਂ ਤਾਂ ਉਹਨਾਂ ਨੂੰ ਦੂਰ ਕਰਕੇ ਫਿਰ ਇਹਨੂੰ ਸਮੁੱਚੇ ਪੰਜਾਬ ਦੇ ਵਿੱਚ ਲਾਗੂ ਕਰਨਾ ਹੈਗਾ। ਪਰ ਇਹਨੂੰ ਜਿਹੜਾ ਅਗਾਂਹ ਦਸੰਬਰ ਤੇ ਕੀਤਾ, ਉਹਦੇ ਪਿੱਛੇ ਕਾਰਨ ਹੈਗਾ ਕਿ ਜਿਹੜੇ ਚੰਗੀਆਂ ਬੀਮਾ ਕੰਪਨੀਆਂ ਹੈਗੀਆਂ ਜਾਂ ਜਿਹੜੇ ਚੰਗੇ ਹਸਪਤਾਲ ਹੈ, ਉਹਨਾਂ ਨੇ ਹਜੇ ਇਹਦੇ ਵਿੱਚ ਕੋਈ ਬਹੁਤਾ ਸਕੀਮ 'ਚ ਰੁਝਾਨ ਦਿਖਾਇਆ ਨਹੀਂ ਹੈਗਾ, ਇਸ ਕਰਕੇ ਇਹਨੂੰ ਅਗਾਂਹ ਕੀਤਾ ਗਿਆ। ਹੁਣ ਇਹਦੇ ਨਾਲ ਜਿਹੜਾ ਤਕਰੀਬਨ ਜੇ ਦੇਖੋ ਤਾਂ ਪੈਂਹਠ ਲੱਖ ਪਰਿਵਾਰਾਂ ਨੂੰ ਫਾਇਦਾ ਹੋਣਾ, ਯਾਨੀ ਕਿ ਨੱਬੇ ਪਰਸੈਂਟ ਆਬਾਦੀ ਇਹਦੇ ਵਿੱਚ ਆ ਜਾਣੀ ਹੈਗੀ ਹੈ। ਜੇ ਇਹ ਚੰਗੇ ਤਰੀਕੇ ਨਾਲ, ਚੰਗੇ ਢੰਗ ਨਾਲ ਅਪਲਾਈ ਹੋ ਗਈ, ਇਹ ਸਕੀਮ ਲਾਗੂ ਹੋ ਗਈ, ਤਾਂ ਇਹਦੇ 'ਚ ਸਰਕਾਰ ਦੀ ਬੱਲੇ ਬੱਲੇ ਹੋਊਗੀ, ਠੀਕ ਹੈ। ਪਰ ਮੈਂ ਇਹਦੇ ਨਾਲ ਇੱਕ ਹੋਰ ਚੀਜ਼ ਵੱਲ ਵੀ ਸਰਕਾਰ ਦਾ ਧਿਆਨ ਦਿਵਾਉਣਾ ਚਾਹੁੰਦਾ। ਜਿਵੇਂ ਕਹਿੰਦੇ ਹੈ ਕਿ ਬਿਮਾਰੀ ਹੀ ਨੂੰ ਠੀਕ ਕਰਨ ਨਾਲੋਂ ਪਹਿਲਾਂ ਪਰਹੇਜ਼ ਚੰਗਾ। ਸੋ ਅਸੀਂ ਇੱਕ ਪਾਸੇ ਉਹ ਵੀ ਸੋਚੀਏ, ਕਿਉਂਕਿ ਇਹ ਬਿਮਾਰੀਆਂ ਆ ਕਿੱਥੋਂ ਰਹੀਆਂ, ਉਹਨਾਂ ਦੀ ਜੜ੍ਹ ਕੀ ਹੈ, ਕਿਉਂਕਿ ਇਸ ਵਕਤ ਚਾਹੇ ਉਹ ਸਰਕਾਰੀ ਹਸਪਤਾਲ ਹੈ, ਚਾਹੇ ਪ੍ਰਾਈਵੇਟ ਹੈ, ਕਿਤੇ ਵੀ ਤਿਲ ਸੁੱਟਣ ਨੂੰ ਥਾਂ ਨਹੀਂ ਹੈਗੀ, ਯਾਨੀ ਕਿ ਬਿਮਾਰੀਆਂ ਦੀ ਭੰਡਾਰ ਹੈ। ਇਹਦਾ ਮੁੱਖ ਕਾਰਨ ਹੈਗਾ ਪੀਣ ਵਾਲੇ ਪਾਣੀ ਦੀ ਪ੍ਰਦੂਸ਼ਣ, ਖਾਣ ਪੀਣ ਦੇ ਵਿੱਚ ਮਿਲਾਵਟ, ਤੇ ਤੀਜੀ ਗੱਲ ਹੈਗੀ ਆ ਡੱਬਾ ਬੰਦ ਖਾਣਿਆਂ ਦੇ ਵਿੱਚ ਪ੍ਰੈਜ਼ਰਵੇਟਿਵ। ਹਾਲਾਂਕਿ ਇਹਨਾਂ ਨੂੰ ਚੈੱਕ ਰੱਖਣ ਲਈ ਵੱਖ-ਵੱਖ ਅਦਾਰੇ ਬਣੇ ਹੈਗੇ ਆ, ਜਿਹੜੇ ਕਿ ਮੋਟੀਆਂ ਤਨਖਾਹਾਂ ਸਰਕਾਰ ਤੋਂ ਲੈਂਦੇ ਹੈਗੇ ਆ, ਕਰੋੜਾਂ ਰੁਪਏ ਤਨਖਾਹ ਦੇ ਰੂਪ 'ਚ ਜਾਂਦੇ ਆ, ਪਰ ਫਿਰ ਵੀ ਕਿਤੇ ਇਹਨਾਂ ਦੀ ਬਹੁਤੀ ਕਾਰਗੁਜ਼ਾਰੀ ਨਜ਼ਰ ਨਹੀਂ ਆਉਂਦੀ। ਉਦਾਹਰਨ ਦੇ ਤੌਰ ਤੇ ਇਹੀ ਹੈ ਕਿ ਪਾਣੀ ਜਿਹੜੀ ਹੈ ਹਰ ਇੰਡਸਟਰੀ, ਉਦਯੋਗ ਜਿਹੜਾ ਹੈਗਾ ਉਹਨੂੰ ਪਲੀਤ ਕਰਨ 'ਚ ਯੋਗਦਾਨ ਪਾ ਰਿਹਾ ਹੈਗਾ, ਪਰ ਪੰਜਾਬ ਕੰਡੀਸ਼ਨ ਜਿਹੜਾ ਬੋਰਡ ਦਾ ਕਿਤੇ ਕੋਈ ਬਹੁਤੀ ਕਾਰਗੁਜ਼ਾਰੀ ਨਹੀਂ ਨਜ਼ਰ ਆਉਂਦੀ ਵੀ ਇਹਨੂੰ ਰੋਕਿਆ ਕਿੱਦਾਂ ਹੈ ਤੇ ਕੀ ਕੀਤਾ ਹੈਗਾ। ਸੋ ਜਦੋਂ ਕਿਤੇ ਲੋਕ ਥੋੜ੍ਹੀ ਜਿਹੀ ਆਵਾਜ਼ ਚੁੱਕਦੇ ਆ, ਉਦੋਂ ਮਾੜਾ ਮੋਟਾ ਹਰਕਤ 'ਚ ਆਉਂਦਾ, ਬਾਕੀ ਫਿਰ ਉੱਥੇ ਹੀ ਕੰਮ ਖੜ੍ਹ ਜਾਂਦਾ ਹੈਗਾ। ਹੁਣ ਗੱਲ ਇਸ ਵਕਤ ਇਹ ਹੈਗੀ ਹੈ ਕਿ ਇੱਕ ਪਾਸੇ ਤਾਂ ਸਰਕਾਰ ਨੇ ਜਿਹੜੇ ਪ੍ਰਦੂਸ਼ਣ ਕਰਨ ਵਾਲਿਆਂ ਦੇ ਜਿਹੜੇ ਕਾਨੂੰਨ ਹੈਗੇ ਆ ਉਹ ਆਪ ਹੀ ਘਟਾਤੇ ਹੈਗੇ, ਯਾਨੀ ਕਿ ਅੱਗੇ ਤਾਂ ਕਿਸੇ ਨੂੰ ਕੋਈ ਸਜ਼ਾ ਤੋਂ ਡਰ ਸੀਗਾ, ਪਰ ਹੁਣ ਸਜ਼ਾ ਤੋਂ ਘਟਾ ਕੇ ਸਿਰਫ ਜੁਰਮਾਨਾ ਹੀ ਰਹਿ ਗਿਆ। ਦੂਜੇ ਪਾਸੇ ਸਾਡੇ ਮਾਨਯੋਗ ਸੁਪਰੀਮ ਕੋਰਟ ਦੀ ਇੱਕ ਟਿੱਪਣੀ ਆਈ ਕਿ ਦਸ ਤੋਂ ਪੰਦਰਾਂ ਕਿਸਾਨਾਂ ਨੂੰ ਫੜ ਕੇ ਅੰਦਰ ਕਰ ਦਿਓ, ਪਰਾਲੀ ਸਾੜਨ ਦਾ ਮੁੱਦਾ ਹੀ ਠੀਕ ਹੋ ਜਾਊਗਾ, ਠੀਕ ਹੈ। ਸੋ ਯਾਨੀ ਕਹਿਣ ਦਾ ਭਾਵ ਕਿ ਇੱਕ ਹੱਥ ਦੂਜੇ ਨੂੰ ਨਹੀਂ ਪਛਾਣਦਾ। ਮੁੱਕਦੀ ਗੱਲ ਇਹ ਹੈ ਕਿ ਜਿਹੜੀ ਇਸ ਵਕਤ ਸਰਕਾਰ ਦੋਨੋਂ ਚੀਜ਼ਾਂ ਨੂੰ ਤਰਜੀਹ ਦੇਵੇ, ਪਹਿਲਾਂ ਤਾਂ ਬਿਮਾਰੀਆਂ ਰੋਕਣ ਵਾਲੇ ਪਾਸੇ ਨੂੰ ਅਸੀਂ ਹੱਲ ਕਰੀਏ। ਜਿਹੜੇ ਇਹ ਪੋਲਿਊਸ਼ਨ ਹੋ ਰਹੀ ਹੈਗੀ ਹੈ ਜਾਂ ਖਾਣ ਪੀਣ 'ਚ ਮਿਲਾਵਟ ਹੋ ਰਹੀ ਹੈ, ਇਹਨੂੰ ਸੁਚੱਜੇ ਢੰਗ ਨਾਲ ਇੱਕ ਨੀਤੀ ਲਿਆ ਕੇ ਕੰਟਰੋਲ ਕੀਤਾ ਜਾਵੇ ਤਾਂ ਕਿ ਬਿਮਾਰੀ ਲੱਗੇ ਹੀ ਨਾ। ਚਲੋ ਜੇ ਬਿਮਾਰ ਹੋ ਗਿਆ ਤਾਂ ਉਹਦਾ ਚੰਗੇ ਢੰਗ ਨਾਲ ਇਲਾਜ ਕੀਤਾ ਜਾਵੇ, ਜਿਹਦੇ ਲਈ ਸਕੀਮ ਬੜੀ ਵਧੀਆ ਹੈਗੀ ਹੈ, ਪਰ ਕਹੇ ਕਿ ਇਹ ਹੁਣ ਲਾਗੂ ਚੰਗੇ ਢੰਗ ਨਾਲ ਹੋ ਜਾਵੇ। ਜੇ ਦੋਨੋਂ ਚੀਜ਼ਾਂ ਕਿਤੇ ਚੰਗੇ ਢੰਗ ਨਾਲ ਹੋ ਗਈਆਂ ਤੇ ਵਾਕਿਆ ਹੀ ਲੋਕਾਂ ਦੀ ਸਿਹਤ ਪ੍ਰਤੀ ਬਦਲਾਵ ਹੋਏਗਾ। ਧੰਨਵਾਦ।